ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਤੁਹਾਨੂੰ ਪਤਾ ਹੀ ਆਪਾਂ ਸਭ ਤੋਂ ਪਹਿਲਾਂ ਨਹਾ ਧੋ ਕੇ ਕਰਦੇ ਹੁੰਦੇ ਹਾਂ ਪਾਠ, then ਉਹ ਤੋਂ ਬਾਅਦ ਆਪਾਂ ਕੋਈ ਵੀ ਕੰਮ ਉਸ ਤੋਂ ਬਾਅਦ ਹੀ ਸਟਾਰਟ ਕਰਦੇ ਹੁੰਦੇ ਹਾਂ। ਚਲੋ ਜੀ, ਇੱਥੇ ਕਰਦੇ ਹਾਂ ਆਪਾਂ ਪਾਠ। ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਤਾਂ ਕਮੈਂਟ ਕਰਕੇ ਇੱਕ ਨਾ ਨਿੱਕਾ ਜਿਹਾ ਕਮੈਂਟ ਕਰ ਦਿਆ ਕਰੋ, ਉਹਦੇ ਨਾਲ ਬੰਦਾ ਮੋਟੀਵੇਟ ਹੁੰਦਾ। ਸੋ ਕਮੈਂਟ ਜ਼ਰੂਰ ਕਰਿਆ ਕਰੋ ਜੇ ਹੋ ਟਾਈਮ 'ਚੋਂ ਟਾਈਮ ਕੱਢ ਕੇ। ਪਲੀਜ਼ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਫੁੱਲ ਵਾਚ ਕਰੋਗੇ ਤਾਂ ਸਪੋਰਟ ਕਰੋਗੇ ਸਾਨੂੰ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਚਲੋ ਜੀ, ਉਸ ਤੋਂ ਬਾਅਦ ਆਪਾਂ ਮਿਲਦੇ ਨਵੀਂ ਕਲਿੱਪ ਦੇ ਨਾਲ। ਦੇਖੋ ਜੀ, ਹੁਣ ਇੱਥੇ ਆ ਗਏ ਸੀ ਆਪਾਂ ਜਦ ਬੇਟੇ ਦਾ ਜੂੜਾ ਕਰ ਰਹੇ ਸੀ। ਆਪਣਾ ਬੇਟਾ ਹੈਗਾ 2.5 ਸਾਲ ਦਾ, ਸੋ ਆਪਾਂ ਇਹਨੂੰ ਲਾਇਆ ਹੋਇਆ ਸਕੂਲ। ਸੋ ਆਪਾਂ ਪਲੇਵੇ ਦੇ ਵਿੱਚ ਲਗਾਇਆ ਹੋਇਆ ਤੇ ਚਲੋ ਬਹਿਣਾ ਉੱਠਣਾ ਬੱਚਾ ਸਿੱਖ ਜਾਂਦਾ ਹੈਗਾ ਇੰਨੇ ਕੁ ਨਾਲ। ਤੇ ਚਲੋ ਜੀ, ਇੱਥੇ ਮੈਂ ਕਰ ਰਹੀ ਹਾਂ ਜੂੜਾ, ਕਿਉਂਕਿ ਆਪਾਂ ਹਸਬੈਂਡ ਨੇ ਵੀ ਜੋਬ ਤੇ ਜਾਣਾ ਹੁੰਦਾ ਤੇ ਬੇਬੀ ਨੇ ਵੀ ਸਕੂਲ ਜਾਣਾ ਹੁੰਦਾ।
ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂਕਿ ਇੱਕ ਆਲੂ ਬੋਇਲ ਕਰਨਾ। ਚਲੋ ਜੀ, ਹੁਣ ਇਹਨੂੰ ਮਿਕਸ ਕਰ ਲਾਂਗੇ ਆਪਾਂ ਤੇ ਵਿੱਚ ਪਾਵਾਂਗੇ ਆਲੂ।
ਲਓ ਜੀ, ਇੱਥੇ ਆਪਾਂ ਬਣਾ ਰਹੇ ਹਾਂ ਬੇਬੀ ਦੇ ਲਈ ਬੋਇਲ ਕੀਤਾ ਆਲੂ ਹੁੰਦਾ, ਉਹਨੂੰ ਆਪਾਂ ਜਸਟ ਤੜਕਾ ਲਾ ਦਿੰਦੇ ਹਾਂ ਜੀਰੇ ਦਾ, ਹਲਦੀ ਤੇ ਨਮਕ ਦਾ ਤੜਕਾ ਲਾ ਕੇ ਬੇਬੀ ਦੇ ਲਈ ਬਣਾ ਦਿੰਦੇ ਹਾਂ। ਚਲੋ ਜੀ, ਇੱਥੇ ਆ ਗਈ ਸੀ ਮੈਂ ਰੋਟੀ ਬਣਾਉਣ, ਨਾਲ ਹੀ ਨਾਲ ਰੋਟੀ ਲੱਗ ਗਈ ਸੀ ਮੈਂ ਬਣਾਉਣ, ਕਿਉਂਕਿ ਆਪਾਂ ਤੁਹਾਨੂੰ ਪਤਾ ਹਸਬੈਂਡ ਦਾ ਟਿਫਨ ਰੈਡੀ ਕਰਨਾ ਹੁੰਦਾ। ਲਓ ਜੀ, ਇੱਥੇ ਮੈਂ ਬਣਾ ਰਹੀ ਹਾਂ ਦਵਾ ਦਵ ਰੋਟੀ। ਤੁਹਾਨੂੰ ਪਤਾ ਹੀ ਹੈ ਟਾਈਮ ਨਾ ਇੱਕ ਅੱਜ ਕੱਲ੍ਹ ਦਿਨ ਛੋਟੇ ਹੋ ਜਾ ਰਹੇ ਤੇ ਜਿਹੜਾ ਟਾਈਮ ਆ ਭੱਜਿਆ ਹੀ ਜਾਂਦਾ। ਸੁਬਾਹ ਅੱਗੇ ਨਾ ਇੰਨਾ ਕੰਮ ਕਰ ਲੈਣਾ ਤੇ ਦਿਨ ਨਾ ਬੀਤਣ 'ਤੇ ਨਹੀਂ ਆਉਂਦਾ ਹੁੰਦਾ ਸੀ, ਤੇ ਹੁਣ ਇੰਨਾ ਕੁ ਕੰਮ ਜਿੰਨਾ ਤੇ ਪਤਾ ਹੀ ਨਹੀਂ ਲੱਗਦਾ ਦਿਨ ਜਾਂ ਕਦੋਂ ਬੀਤ ਜਾਂਦਾ। ਸਾਰਾ ਦਿਨ ਐਂ ਹੀ ਬੀਤ ਜਾਂਦਾ, ਸਾਰਾ ਦਿਨ ਕੰਮ ਕਰਦੇ ਕਰਦੇ, ਤੇ ਸੁਬਾਹ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਮਿੰਟ ਦੇ ਵਿੱਚ 8 ਵੱਜ ਜਾਂਦੇ। ਬੇਬੀ ਨੇ ਜਾਣਾ ਹੁੰਦਾ, ਹਸਬੈਂਡ ਨੇ ਜਾਣਾ ਹੁੰਦਾ 8 ਵਜੇ, ਤੇ ਮਿੰਟ ਹੀ ਵੱਜਦਾ ਬਸ, ਐਂ ਸਮਝ ਲਓ ਉੱਠੇ ਤੇ ਐਂ ਲੱਗਦਾ 8 ਹੀ ਵੱਜ ਗਏ। ਚਲੋ ਜੀ, ਬਸ ਤੁਹਾਨੂੰ ਪਤਾ ਛੋਟੇ ਬੱਚੇ ਦੇ ਨਾਲ ਥੋੜ੍ਹਾ ਜਿਹਾ ਡਿਫੀਕਲਟ ਹੋ ਜਾਂਦਾ ਨਵਾਉਣਾ ਧਵਾਉਣਾ, ਜੂੜਾ ਕਰਨਾ। ਇੱਕ ਕੇਸ ਰੱਖਿਆ ਆਪਾਂ ਬਾਹਰ ਰੱਖੇ ਬੇਟੇ ਦੇ, ਜੂੜਾ ਵਗੈਰਾ ਕਰਨਾ ਹੁੰਦਾ ਤਾਂ ਉਹਦੇ ਨਾਲ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗ ਜਾਂਦਾ। ਕਟਿੰਗ ਹੋਵੇ ਤਾਂ ਬੱਚੇ ਦਾ ਚਲੋ ਜੀ ਤੇਲ ਲਾਇਆ ਤੇ ਵਾਹਿਆ। ਸੋ ਜੂੜੇ ਦੇ ਨਾਲ ਕਮ ਸੇ ਕਮ ਆਪਾਂ ਨੂੰ 15 ਮਿੰਟ ਲੱਗਦੇ ਨੇ। ਤੇ ਬਾਕੀ ਮੈਨੂੰ ਬਹੁਤ ਮਜ਼ਾ ਆਉਂਦਾ ਮੇਰੇ ਬੇਟੇ ਦੇ ਜੂੜਾ ਕਰਨ 'ਚ। ਮੈਨੂੰ ਖੁਦ ਨੂੰ ਸ਼ੌਂਕ ਸੀ, ਤਾਂ ਹੀ ਮੈਂ ਜੂੜਾ ਰੱਖਿਆ ਹੈਗਾ। ਤੇ ਚਲੋ ਜੀ, ਬਸ ਇਹਦੇ ਨਾਲ ਹੀ ਹੁਣ ਮੈਂ ਦਵਾ ਦਵ ਸਾਰੀ ਰੋਟੀ ਲਾ ਲਾਂਗੀ ਤੇ ਉਦੋਂ ਬਾਅਦ ਟਿਫਨ ਰੈਡੀ ਕਰ ਲਾਂਗੀ ਦਵਾ ਦਵ, ਕਿਉਂਕਿ ਸਾਰੀ ਕਲਿੱਪਸ ਨਹੀਂ ਲਈਆਂ ਜਾਂਦੀਆਂ ਹੁੰਦੀਆਂ। ਮੇਨ ਮੇਨ ਕਲਿੱਪ ਜਿੰਨੀ ਬਣਦੀ ਹੁੰਦੀ ਲੈ ਲੈਣੀ ਹੁੰਦੀ, ਕਿਉਂਕਿ ਕੈਮਰਾ ਚੱਕ ਕੇ ਤੁਹਾਨੂੰ ਪਤਾ ਫਿਰ ਕੰਮ ਅੱਧੇ ਹੁੰਦੇ ਹੈਗੇ ਆ। ਤੇ ਇਸ ਕਰਕੇ ਬਸ ਮੈਂ ਇੱਥੇ ਦਵਾ ਦਵਾ ਰੋਟੀ ਬਣਾ ਲੂੰਗੀ। ਜਦੋਂ ਕੈਮਰਾ ਚੱਕ ਕੇ ਤੁਰ ਫਿਰ ਉਹ ਐਂ ਲੱਗਦਾ ਕੈਮਰਾ ਚੱਕ ਕੇ ਨਾ ਤੇ ਅੱਧੇ ਕੰਮ ਹੀ ਰਹਿ ਜਾਂਦੇ। ਮੈਨੂੰ ਐਂ ਲੱਗਦਾ ਹਾਏ ਮੈਂ ਤਾਂ ਲੇਟ ਹੋ ਗਈ ਸਾਰੇ ਕੰਮਾਂ ਤੋਂ, ਤੇ ਇਸ ਕਰਕੇ ਮੇਨ ਮੇਨ ਕਲਿੱਪਸ ਜਿਹੀਆਂ ਮੈਂ ਲੈ ਲੈਂਦੀ ਹੁੰਦੀ ਹਾਂ। ਤੇ ਚਲੋ ਜੀ, ਇੱਥੇ ਮੈਂ ਲਾ ਰਹੀ ਹਾਂ ਰੋਟੀ। ਤੁਹਾਨੂੰ ਪਤਾ ਹੀ ਇਸ ਤੋਂ ਪਹਿਲੇ ਇੱਕ ਕਲਿੱਪ ਮੈਂ ਵਲੌਗ ਸ਼ੇਅਰ ਕੀਤਾ ਹੋਇਆ ਕਿ ਗੈਸ ਦੇ ਉੱਪਰ ਰੋਟੀ ਨਹੀਂ ਸੇਕਣੀ ਚਾਹੀਦੀ। ਜਿਹੜੀ ਗੈਸ ਦੇ ਉੱਤੇ ਰੋਟੀ ਸੇਕਦੇ ਆ, ਉਹਦੇ ਨਾਲ ਕੈਂਸਰ ਹੁੰਦਾ, ਨਾਲੇ ਗੰਦੀਆਂ ਗੈਸ ਪਤਾ ਕਿੰਨੀ ਗੰਦੀਆਂ ਚੀਜ਼ਾਂ ਤੋਂ ਬਣਦੀ ਹੈ, ਕਈ ਡਾਕਟਰਾਂ ਨੇ ਦੱਸਿਆ। ਸੋ ਮੈਂ ਤਾਂ ਕਦੇ ਵੀ ਨਹੀਂ ਗੈਸ ਦੇ ਉੱਪਰ ਰਾੜੀ, ਮੈਂ ਤਾਂ ਤਵੇ ਦੇ ਉੱਪਰ ਹੀ ਪੌਣੀ ਦੇ ਨਾਲ ਰੋਟੀ ਸੇਕ ਲੈਂਦੀ ਹੁੰਦੀ ਹਾਂ। ਅਤੇ ਜਿਹੜੀ ਭੈਣਾਂ ਬਣਾਉਂਦੀਆਂ ਨੇ, ਪਲੀਜ਼ ਉਸ ਨੂੰ ਮਤਲਬ ਤੁਸੀਂ ਬੰਦ ਕਰ ਦਿਓ। ਗੈਸ ਦੇ ਉੱਤੇ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਬੇਸ਼ੱਕ ਵੱਧ ਲੱਗਦਾ, ਪਰ ਜਿਹੜੀ ਗੈਸ ਦੇ ਉੱਤੇ ਆਪਾਂ ਰੋਟੀ ਐਂ ਮਤਲਬ ਫੈਲਾ ਕੇ ਆਪਦੇ ਜਾਂ ਤਾਂ ਰੋਟੀ ਫੈਲਾਉਂਦੇ ਹਾਂ, ਜਿੰਨੀ ਉਹ ਫੁੱਲੀ ਰੋਟੀ ਹੋਊਗੀ, ਉਹ ਬਿਮਾਰੀਆਂ ਦਾ ਘਰ ਆ। ਪਲੀਜ਼ ਜਿਹੜੀਆਂ ਬਣਾਉਂਦੀਆਂ ਨੇ ਭੈਣਾਂ, ਉਹਨਾਂ ਨੂੰ ਚਾਹੀਦਾ ਕਿ ਇਹ ਚੀਜ਼ ਛੱਡ ਦੇਣ ਅਤੇ ਆਪਦਾ ਤਵੇ ਦੇ ਉੱਤੇ 5 ਮਿੰਟ ਵੱਧ ਲਾ ਲੈਣ, ਪਰ ਰੋਟੀ ਆਪਦੇ ਜਿਹੜੀ ਆ ਬਿਮਾਰੀਆਂ ਤੋਂ ਰਹਿਤ ਰੋਟੀ ਪਕਾਉਣ। ਪਲੀਜ਼ ਆਪਦਾ ਰੋਟੀ ਤੁਸੀਂ ਤਵੇ ਦੇ ਉੱਤੇ ਹੀ ਲਾਇਆ ਕਰੋ। ਸੋ ਆਪਾਂ ਤਾਂ ਆਲਵੇਸ ਹੀ ਜਿਹੜੀ ਪਰੌਂਠਾ ਹੋਵੇ, ਰੋਟੀ ਹੋਵੇ, ਗੈਸ ਦੇ ਉੱਤੇ ਬੇਸ਼ੱਕ 10 ਮਿੰਟ ਵੱਧ ਲੱਗ ਜਾਣਗੇ, ਪਰ ਆਪਾਂ ਰੋਟੀ ਕਦੇ ਵੀ ਗੈਸ ਦੇ ਉੱਤੇ ਨਹੀਂ ਮੈਂ ਬਣਾਉਂਦੀ। ਚਲੋ ਜਿੱਥੇ ਬਣਾ ਰਹੇ ਹਾਂ, ਦਵਾ ਦਵ ਰੋਟੀ ਬਣਾ ਲਈਏ, ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਨੇ ਹੁਣ ਤਾਂ। ਅਤੇ ਦਵਾ ਦਵ ਇੱਥੇ ਬਣਾ ਰਹੇ ਰੋਟੀ, ਅਤੇ ਤੋਂ ਬਾਅਦ ਆਪਾਂ ਤੁਹਾਨੂੰ ਪਤਾ ਹੀ ਆ ਕੀ ਕਰਨਾ ਹੈਗਾ। ਅਤੇ ਚਲੋ ਜੀ, ਇੱਥੇ ਤੁਹਾਨੂੰ ਪਤਾ ਹੀ ਹੈ, ਪਹਿਲੀ ਰੋਟੀ ਮੈਂ ਗਊ ਮਾਤਾ ਲਈ ਬਣਾਉਂਦੀ ਹੁੰਦੀ ਹਾਂ ਅਤੇ ਗਊ ਮਾਤਾ ਨੂੰ ਦੇਣ ਜਾ ਰਹੀ ਹਾਂ। ਅਤੇ ਦੂਜੀ ਰੋਟੀ ਹੁੰਦੀ ਹੈ ਜਿਹੜੀ, ਉਹ ਮੈਂ ਕਾਊ ਨੂੰ, ਡੋਗੀ ਨੂੰ ਦਿੰਦੀ ਹੁੰਦੀ। ਬਾਹਰ ਮੈਂ ਗੇਟ ਦੇ ਕੋਲ ਕੁੰਡਾ ਧਰਿਆ ਅਤੇ ਇੱਕ ਕੁੰਡਾ ਪਾਣੀ ਵਾਸਤੇ ਲਾਇਆ, ਇੱਕ ਰੋਟੀ ਵਾਸਤੇ ਲਾਇਆ। ਇੱਕ ਦੇ ਵਿੱਚ ਰੋਟੀ ਬੁਰਕੀਆਂ ਤੋੜ ਕੇ ਅਤੇ ਉਹਦੇ 'ਚ ਪਾਏ ਹੁੰਦੀ, ਦੂਜੇ 'ਚ ਪਾਣੀ ਪਾਏ ਹੁੰਦੀ ਹਾਂ। ਅਤੇ ਇੱਥੇ ਮੰਮੀ ਕੱਪੜੇ ਸੁੱਕਣੇ ਪਾ ਰਹੇ ਸੀਗੇ। ਅਤੇ ਚਲੋ ਜੀ, ਹੁਣ ਮੈਂ ਬਾਹਰ ਡੋਗੀ ਨੂੰ ਪਾ ਕੇ ਆਉਂਗੀ। ਪਹਿਲੇ ਉਦੋਂ ਨੂੰ ਆਏ ਆ, ਜਦੋਂ ਰੋਟੀ ਸਾਰੀ ਬਣਾ ਲੈਂਦੇ ਹਾਂ, ਠੰਡੀ ਹੋ ਜਾਂਦੀ। ਸੋ ਠੰਡੀ ਪਾਉਣ 'ਚ ਹੀ ਫਾਇਦਾ ਹੁੰਦਾ, ਗਲੇ ਗੁਲੇ ਨਾ ਪੈ ਜਾਣ ਗਾਂ ਦੇ ਵੀ। ਮੈਨੂੰ ਤਾਂ ਇੱਦਾਂ ਹੁੰਦਾ, ਤੱਤੀ ਚੀਜ਼ ਨਹੀਂ ਮੈਂ ਪਾਉਂਦੀ। ਸੋ ਉਦੋਂ ਨੂੰ ਰੋਟੀ ਜਿਹੜੀ ਹਲਕੀ ਜਿਹੀ ਕੋਸੀ ਜਿਹੀ ਹੁੰਦੀ ਹੈ, ਸੋ ਆਪਾਂ ਦਵਾ ਦਵਾ ਗਾਂ ਨੂੰ ਅਤੇ ਡੋਗੀ ਨੂੰ ਪਾ ਦਿੰਦੇ ਹੁੰਦੇ ਹਾਂ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਮੈਂ ਆ ਰਹੀ ਹਾਂ ਉੱਧਰੋਂ ਰੋਟੀ ਪਾ ਕੇ ਡੋਗੀ ਨੂੰ। ਪੁੱਤ, ਰੈਡੀ ਹੋ ਗਏ ਹੋ?
ਲੈ ਬੇਟਾ, ਖਾ ਲੋ। ਹੱਥ ਧੋ, ਹੱਥ ਧੋ ਲਈ।
ਰੈਡੀ ਹੋ ਗਿਆ ਨੂੰ ਆਪਾਂ ਤੋਰਦੇ ਦਿਨ ਕਰਾਂਗੇ ਕੰਮ ਧੰਦੇ ਆਪਦੇ ਨਿਬੇੜਾਂਗੇ ਬਾਅਦ ਚੋਂ। ਥੋੜ੍ਹੇ ਹੀ ਰਹਿੰਦੇ ਆਪਾਂ ਤੁਹਾਨੂੰ। ਕੀ ਖਾਈ ਜਾਂਦੇ ਪੁੱਤਰ? ਕੀ ਖਾਂਦੇ ਹੋ? ਚਾਕਲੇਟ। ਗੁੱਡ ਬਾਏ। ਸਤਿ ਸ਼੍ਰੀ ਅਕਾਲ ਨਹੀਂ ਨਾ ਕਰੀ ਫਰੈਂਡਸ ਨੂੰ? ਆਪਦੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਫਰੈਂਡਸ ਬੋਲੋ। ਸਾਡੇ ਚੈਨਲ ਨੂੰ ਬੋਲੋ, ਸਾਡੇ ਚੈਨਲ ਨੂੰ ਲਾਈਕ, ਐਸੇ ਵੇਖੋ, ਐਸੇ ਖੜ ਕੇ ਕਰੋ, ਲਾਈਕ, ਸ਼ੇਅਰ, ਕਮੈਂਟ, subscribe ਬੋਲੋ, ਬੋਲੋ, ਬੋਲੋ। ਫਿਰ ਉਹ ਕਰਨਗੇ, ਉਹ ਕਹਿੰਦੇ ਅਸੀਂ ਸਾਰੇ ਕਰਾਂਗੇ ਜੇ ਜਪਜੋਤ ਕਹੂਗਾ। ਸਬਸਕ੍ਰਾਈਬ ਕਰੋ ਜੀ। ਐਂ ਵੀ ਕਹਿ ਦਿਓ ਸਾਰਿਆਂ ਨੂੰ ਪਿਆਰ ਭਰੀ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Good boy. ਅੱਜ ਇਹਨੇ ਸਕੂਲ ਵਰਕ ਨਹੀਂ ਕਰਿਆ, ਸੋ ਆਪਾਂ ਨੂੰ ਕੱਲ੍ਹ ਤੋਂ ਨਾ ਇਹਨੂੰ ਆਉਂਦਿਆਂ ਸਾਰ ਹੀ ਸਕੂਲ ਵਰਕ ਕਰਾਇਆ ਕਰੂੰਗੀ ਮੈਂ। ਸੋਹਣਾ ਪੁੱਤ, ਕਿਵੇਂ ਬੈਠਾ ਏ? ਇਹ ਕੀ ਟੁੱਟ ਗਿਆ? ਟੁੱਟ ਗਿਆ ਜੀ, ਟੁੱਟ ਗਿਆ, ਟੁੱਟ ਗਿਆ ਪੁੱਤ, ਟੁੱਟ ਗਿਆ, ਟੁੱਟ ਗਿਆ। ਸਰਬੋ ਕਹਿੰਦਾ ਹਿੰਦੀ ਬੋਲਿਆ ਕਰੋ ਤੇ ਜੱਟ ਬੋਲਦੇ ਘਰੇ ਪੰਜਾਬੀ, ਫਿਰ ਕੰਫਿਊਜ਼ ਹੋ ਜਾਂਦਾ ਹੈ। ਦੇ ਦੇ ਆਉਂਦੀ ਬਾਕੀ ਪੁੱਤ, ਉਹ ਹੁੰਦੇ ਆ ਇਹ ਤੇ ਹਾਵੀ ਦੇ ਦਿਓ ਮੈਨੂੰ, ਫਿਰ ਗੁਮਾ ਲਊਂਗੀ ਸਕੂਲੇ। ਤੇਰਾ ਫਰੈਂਡ ਜਿਹੜਾ ਤੂੰ ਕਾਲੂ ਕਹਿੰਦਾ ਸੀ, ਕਾਲੂ ਮਾਰਦਾ, ਕਹਿੰਦਾ ਰਾਤੀ, ਕਹਿੰਦਾ ਕਾਲੂ ਮਾਰਦਾ। ਕਿਹੜਾ ਫਰੈਂਡ ਮਾਰਦਾ ਸੀ? ਕਾਲੂ ਨਾਂ ਵੀ ਜਾਣਦਾ।
ਕਿਵੇਂ ਮਾਰਦਾ ਸੀ ਮੇਰੇ ਪੁੱਤ ਨੂੰ?
ਨਾਨੂ, ਨਾਨੂ।
ਨਾਨੂ ਕੁੱਟਣਗੇ ਉਹਨੂੰ? ਠੀਕ ਆ, ਨਾਨੂ ਨੂੰ ਸ਼ਿਕਾਇਤ ਲਾਵਾਂਗੇ ਵੀ ਸਾਡਾ ਤਾਂ ਕਾਲੂ ਨੂੰ ਕੁੱਟਣਗੇ ਸਾਡੇ ਨਾਨੂ। ਆਹ ਵਾਲਾ ਪੁੱਤ ਲਾ ਲਈ ਪੁੱਠੀ ਐਨਕ ਲਾ ਲਈ ਜੋਤ ਨੇ, ਪੁੱਠੀ ਐਨਕ ਲਾ ਲਈ, ਸਿੱਧੀ ਲਾਓ।
ਬਾਈ ਬਿਆ।
ਤੇਰਾ ਬਾਈ ਕਿਹੜਾ?
ਗਰਮੀ ਬਹੁਤ ਆ।
ਬਾਹਲੀ ਗਰਮੀ ਹੈ। ਚਲੋ ਪੁੱਤਰ ਚਲੋ ਜਲਦੀ, ਮੈਂ ਵੀ ਲੇਟ ਹੋਈ ਜਾਂਦੀ ਕੰਮ ਕਰਨੇ ਆ ਕਰਕੇ ਤੇ ਫਿਰ ਸਾਰਾ ਕੰਮ ਬਹੁਤ ਪਿਆ ਕੰਮ ਇਹਦਾ।
ਮੈਨੂੰ ਫੌਜੀ।
ਤੈਨੂੰ ਫੌਜੀ ਨਹੀਂ ਹੋਣਾ, ਆਪਾਂ ਇੱਕ ਦਿਨ ਤੁਹਾਨੂੰ ਕ੍ਰਿਸ਼ਨ ਜੀ ਬਣਾਵਾਂਗੇ। ਮੈਂ ਤਾਂ ਸੋਹਣੇ ਪੁੱਤ ਨੂੰ, ਮੇਰਾ ਪੁੱਤ ਕ੍ਰਿਸ਼ਨ ਜੀ ਬਣੂਗਾ ਹੁਣ ਜਨਮ ਅਸ਼ਟਮੀ ਤੇ, ਠੀਕ ਹੈ? ਓਕੇ, ਸੋਹਣਾ ਕਾਕਾ ਬਣਾ ਕੇ ਭੇਜੂਗੀ। ਕੀ ਹੋ ਗਿਆ ਪੁੱਤਰ ਇੱਥੇ ਮੈਨੂੰ ਦਿਖਾਓ। ਆਏ ਨਾ ਖੁਰਕਿਆ ਕਰੋ, ਮੈਨੂੰ ਦੱਸਿਆ ਕਰੋ ਪੁੱਤ। ਪੁੱਤ ਭਾਦੋਂ ਆ ਇਹ, ਤਾਂ ਕਰਕੇ ਇਹ ਹੁੰਦਾ, ਖੁਰਕ ਜੀ ਹੁੰਦੀ ਹੈ। ਚਲੋ ਚੱਲੀਏ ਜੀ, ਚਲੋ ਚਲੋ ਜੀ। ਕੱਲ੍ਹ ਇਹਨੇ ਬੋਤਲ ਫੇਰ ਤੋੜ ਲਈ ਆ, ਉਹ ਘਰ ਵਾਲੀ ਬੋਤਲ ਇੱਕ ਲੈ ਕੇ ਚੱਲਿਆ, ਅੱਜ ਫੇਰ ਲਿਆ ਦਾਂਗੇ। ਚਲੋ ਆ ਜਾਓ ਪੁੱਤਰ, ਆ ਜਾਓ। ਉਹ ਪਾਪਾ ਜੀ ਚੱਲੇ, ਚਾਕਲੇਟ ਟੌਫੀ। ਆ ਜਾ, ਆ ਜਾ। ਸ਼ਰਾਰਤੀ ਬਹੁਤ ਆ। ਆਰਾਮ ਨਾਲ ਤੁਰੋ ਪੁੱਤਰ, ਭੱਜੇ ਜਾਂਦੇ ਹੋ। ਭੱਜਿਆ ਭੱਜਿਆ ਜਾਂਦਾ 90 ਦੇ। ਅੱਛਾ, ਹੈਂਡ ਵਾਸ਼ ਕਰਨੇ ਆ ਗੋਲੀ ਨੂੰ। ਪਾਰੀ ਕਰੋ।
ਨਹੀਂ, ਉੱਥੋਂ ਮੈਸੇਜ ਆ ਗਿਆ ਸੀ ਉਹਦਾ, ਫੋਨ ਆ ਜੀ।
ਆਉਂਦੀ ਬਾਕੀ ਚੀਜ਼ੀ ਦਵਾ ਦੇ।
ਸੌਰਾ ਸਬਜ਼ੀ ਵਾਲੇ।
ਟਾਈਮ ਹੋ ਗਿਆ 9 ਵਜੇ ਦਾ, ਕੰਮ ਧੰਦੇ ਕਰਕੇ ਆ ਗਿਆ ਤੇ ਦੂਜੀ ਵਾਰ ਤਾਂ ਹਜੇ ਮੈਂ ਨਹਾਤੀ ਨਹੀਂ, ਠਹਿਰ ਕੇ ਨਹਾਵਾਂਗੇ। ਤੇ ਹੁਣ ਰੋਟੀ ਭੁੱਖ, ਕੰਮ ਕਰਕੇ 9 ਵੱਜ ਗਏ ਆ ਤੇ ਹੁਣ ਖਾਂਦੇ ਰੋਟੀ, ਦਿਨ ਮਿਲਾਂਗੇ ਤੁਹਾਨੂੰ। ਤੇ ਰੋਟੀ ਵਿੱਚ ਆਪਾਂ ਬਣਾਈ ਅੱਜ ਕੱਦੂ ਦੀ ਸਬਜ਼ੀ। ਮੈਨੂੰ ਕੱਦੂ ਹੀ ਦੱਸਿਆ ਜਾ, ਮੈਂ ਠੰਡੀਆਂ ਸਬਜ਼ੀਆਂ ਦੱਸੀਆਂ ਡਾਕਟਰ ਨੇ, ਪੱਥਰੀ ਕਰਕੇ ਦਾਲਾਂ ਦੂਲਾਂ ਆਲ ਓਵਰ ਸਾਰਾ ਕੁਝ ਬੰਦ ਕਰਤਾ ਮੇਰਾ। ਤੇ ਕੱਦੂ ਜਿਵੇਂ ਹਰੀਆਂ ਸਬਜ਼ੀਆਂ ਤੇ ਜਿਵੇਂ ਕੱਦੂ ਵਗੈਰਾ ਹੁੰਦੇ ਆ, ਉਹੀ ਜ਼ਿਆਦਾ ਦੱਸੇ। ਫਿਰ ਜ਼ਿਆਦਾਤਰ ਅਸੀਂ ਕੱਦੂ ਹੀ ਬਣਾ ਰਹੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਰੋਟੀ ਵਗੈਰਾ ਖਾ ਕੇ। ਤਿਆਰ ਕਰ ਰਹੇ ਹਾਂ, ਅੱਜ ਜਪਜੋਤ ਦੇ ਸਕੂਲ ਕੰਪੀਟੀਸ਼ਨ ਹੈ, ਸੋ ਉਹਦੇ ਲਈ ਆਪਾਂ ਮਟਕਾ ਤਿਆਰ ਕਰਨੀ ਹੈ, ਮਟਕੀ। ਸੋ ਉਹਨੂੰ ਆਪਾਂ ਰੈਡੀ ਕਰ ਰਹੇ ਹਾਂ। ਹਜੇ ਤੱਕ ਤਾਂ ਇਹਨੂੰ ਕਲਰ ਹੀ ਕੀਤਾ, ਬੇਸ ਹੀ ਤਿਆਰ ਕੀਤਾ ਤੇ ਫੁੱਲ ਰੈਡੀ ਤਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਕਿਉਂਕਿ ਕੱਲ੍ਹ ਨੂੰ ਹੀ 2 ਦਿਨਾਂ 'ਚ ਤਿਆਰ ਹੋਊਗੀ, ਕਿਉਂਕਿ ਸੈਚਰਡੇ ਸਕੂਲ ਲੈ ਕੇ ਜਾਣੀ ਹੈ ਕੰਪੀਟੀਸ਼ਨ ਲਈ। ਤੇ ਆਪਾਂ ਅੱਜ ਹੈਗਾ ਥਰਸਡੇ ਤੇ ਫਰਾਈਡੇ, 2 ਦਿਨ ਲੱਗਣਗੇ। ਅੱਜ ਇਹਦਾ ਕਲਰ ਵਗੈਰਾ ਸਾਰਾ ਆਲ ਓਵਰ ਕਰਕੇ ਰੱਖ ਦਾਂਗੇ, ਕੱਲ੍ਹ ਇਹਦੀ ਡੈਕੋਰੇਸ਼ਨ ਵਗੈਰਾ ਕਰ ਦਾਂਗੇ ਤੇ ਕੱਲ੍ਹ ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਕੱਲ੍ਹ ਵਾਲੇ ਵਲੌਗ 'ਚ ਫਾਈਨਲ ਲੁੱਕ ਦਿਖਾ ਦਾਂਗੇ ਤੁਹਾਨੂੰ। ਤੇ ਕਿਉਂਕਿ ਪਰਸੋਂ ਤਾਂ ਇਹਨੇ ਕੰਪੀਟੀਸ਼ਨ 'ਚ ਹੀ ਲੈ ਜਾਣੀ ਆ, ਪਤਾ ਨਹੀਂ ਮਿਲੂਗੀ ਕਿ ਨਹੀਂ ਵਾਪਸ, ਵਾਪਸ ਤਾਂ ਨਹੀਂ ਮਿਲਦੀ ਕੰਪੀਟੀਸ਼ਨ ਵਾਲੀ ਚੀਜ਼ ਮੈਨੂੰ ਲੱਗਦਾ। ਚਲੋ ਜੀ, ਬਾਕੀ ਦੇਖਦੇ ਹਾਂ। ਹਜੇ ਤਾਂ ਬੇਸ ਹੀ ਤਿਆਰ ਕੀਤਾ ਇਹਦਾ ਮੈਂ, ਤੇ ਸਾਰਾ ਕੁਝ ਕਰਨ ਤੋਂ ਬਾਅਦ ਦੇਖਾਂਗੇ ਕੀ ਬਣਦਾ। ਚਲੋ ਜੀ, ਹੁਣ ਮੈਂ ਲੱਗੀ ਹੋਈ ਹਾਂ ਇਹਦੇ ਤੇ।
ਲਓ ਜੀ, ਇੱਥੇ ਇੱਕ ਛੋਟੀ ਜਿਹੀ ਮਟਕੀ ਹੋਰ ਪਈ ਹੋਈ ਸੀ ਘਰੇ ਅਤੇ ਮੈਂ ਕਿਹਾ ਕਲਰ ਜਿਵੇਂ ਨਾ ਬਚ ਜਾਂਦਾ ਹੈਗਾ ਟਰੇ ਦੇ ਵਿੱਚ, ਤਾਂ ਉਹ ਮੈਂ ਕਹਿੰਦਾ ਚੱਲ ਇਹ ਨਿੱਕੀ ਜਿਹੀ ਵੀ ਉਹਨਾਂ ਕੁ ਕਲਰ ਬਚ ਜਾਂਦਾ ਅਤੇ ਨਾਲ ਹੀ ਇਹਦੇ ਆਪਣੇ ਉਹ ਵੀ ਕਲਰ ਹੋ ਜਾਊਗਾ। ਅਤੇ ਨਾਲ ਹੀ ਉਹ ਮੈਂ ਨਿੱਕੀ ਜਿਹੀ ਕਰ ਰਹੀ ਹਾਂ ਤਿਆਰ, ਕਿਉਂਕਿ ਸਾਰਾ ਆਲ ਓਵਰ ਮਟੀਰੀਅਲ ਹੀ ਬਚੂਗਾ ਥੋੜ੍ਹਾ ਥੋੜ੍ਹਾ। ਫਿਰ ਤੁਹਾਨੂੰ ਪਤਾ ਬਾਅਦ 'ਚ ਤਾਂ ਵੇਸਟੇਜ ਆਪਾਂ ਕਿਤੇ ਨਾ ਕਿਤੇ ਸੁੱਟ ਦਿੰਦੇ, ਕੰਮ ਵੀ ਨਹੀਂ ਆਉਂਦਾ। ਸੋ ਇੱਕ ਸੇਮ ਡੈਕੋਰੇਟ ਕਰਾਂਗੇ ਆਪਾਂ, ਯਾਦਗਿਰੀ ਜਿਹੀ ਰਹਿੰਦੀ ਕਿ ਇੱਦਾਂ ਦਾ ਆਪਾਂ ਡੈਕੋਰੇਟ ਕਰਕੇ ਦਿੱਤਾ ਸੀ ਜਪਜੋਤ ਨੂੰ। ਇੱਕ ਤਾਂ ਫਿਰ ਉਹਨੇ ਲੈ ਹੀ ਜਾਣਾ ਵੱਡੇ ਵਾਲਾ, ਥੋੜ੍ਹਾ ਛੋਟਾ ਇਹ ਵਾਲਾ ਆਪਾਂ ਘਰੇ ਰੱਖ ਲਾਂਗੇ। ਤੇ ਰੈਡੀ ਸੇਮ ਆਪਾਂ ਕਰਾਂਗੇ ਦੋਨਾਂ ਨੂੰ, ਬਿਲਕੁਲ ਸੇਮ ਰੈਡੀ ਕਰਾਂਗੇ ਆਪਾਂ ਦੋਨਾਂ ਨੂੰ। ਅਤੇ ਚਲੋ ਜੀ, ਬਸ ਇਹਨਾਂ ਨੂੰ ਹੁਣ ਮੈਂ ਛੋਟੇ ਨੂੰ ਵੀ ਕਲਰ ਕਰ ਰਹੀ ਹਾਂ। ਅਤੇ ਕੱਲ੍ਹ ਦੀ ਫਾਈਨਲ ਲੁੱਕ ਤਾਂ ਇਹਦੀ ਕੱਲ੍ਹ ਹੀ ਪਤਾ ਲੱਗੂ, ਕਿਉਂਕਿ ਮੈਨੂੰ ਲੱਗਦਾ ਜੇ ਟਾਈਮ ਬਚ ਇੰਨਾ ਕੁ ਹੋ ਗਿਆ, ਹੁਣ ਮੈਂ ਲੈ ਕੇ ਵੀ ਆਉਣਾ ਬੇਬੀ ਨੂੰ, ਅਤੇ ਕਿਉਂਕਿ ਹੁਣ ਬੇਸ ਹੀ ਇਕੱਲਾ ਰੈਡੀ ਹੋਊਗਾ ਅੱਜ ਦੇ ਮੈਨੂੰ ਲੱਗਦਾ। ਅਤੇ ਕੱਲ੍ਹ ਨੂੰ ਆਪਾਂ ਇਹਦਾ ਦੂਜਾ ਕਲਰ ਔਰ ਡੈਕੋਰੇਸ਼ਨ ਵਗੈਰਾ ਕੱਲ੍ਹ ਨੂੰ ਕਰਾਂਗੇ ਆਪਾਂ। ਅਤੇ ਚਲੋ ਜੀ, ਬਸ ਹੁਣ ਮੈਂ ਦਵਾ ਦਵ ਇਹਨੂੰ ਬੇਸ ਤਿਆਰ ਕਰਕੇ ਧੁੱਪੇ ਲਾ ਦਿੰਦੀ ਹਾਂ।
ਲਓ ਜੀ, ਹੁਣ ਨਾ ਮੈਂ ਵਾਈਟ ਬੇਸ ਕਰਕੇ ਨਾ ਤੇ ਉਹਨੂੰ ਲਾਇਆ ਆ ਧੁੱਪੇ। ਤੇ ਕੁਛ ਕਿਉਂਕਿ ਜਪ ਜੋਤ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਇਹਦਾ ਕੰਮ ਹੋ ਜੇ ਤਾਂ ਹੋ ਜੇ, ਨਹੀਂ ਉਹ ਤੋਂ ਬਾਅਦ ਉਹਨੇ ਤਾਂ ਕਰਨ ਨਹੀਂ ਦੇਣਾ। ਸੋ ਇਸ ਕਰਕੇ ਮੈਂ ਲੱਗੀ ਹੋਈ ਸੀ ਇਸ ਕਲਰ 'ਤੇ। ਮੈਂ ਕਹਿੰਦਾ ਬੇਸ ਤਿਆਰ ਹੋ ਗਿਆ ਨਾ, ਤੇ ਚਲੋ ਕਲਰ ਸੁਬਾਹ ਦਿਨ ਵੀ ਆਪਣੇ ਕੋਲ ਅੱਜ ਤੇ ਕੱਲ੍ਹ ਦਾ ਹੀ ਆ। ਚਲੋ ਦੇਖਦੇ ਹਾਂ ਕੀ ਬਣਦਾ। ਦਿਨ ਵੀ ਆਪਣੇ ਕੋਲ ਅੱਜ ਤੇ ਕੱਲ੍ਹ ਦਾ ਹੀ ਆ। ਪਹਿਲਾਂ ਮੈਨੂੰ ਲੱਗੀ ਕਿ ਵਾਹਵਾ ਦਿਨ ਆ ਸਗੋਂ, ਮੈਨੂੰ ਯਾਦ ਆ ਕਿ ਅੱਜ ਤਾਂ ਹੈਗਾ ਵੀਰਵਾਰ ਤੇ ਸ਼ੁੱਕਰ ਤੇ ਸ਼ਨੀਵਾਰ ਤਾਂ ਹੈਗਾ ਹੀ।
ਐਂ ਆ, ਜਦੋਂ ਬੱਚਾ ਸਕੂਲ ਲਾ ਦਈਏ ਫਿਰ ਉਹਦੀ ਹੋ ਜਾਂਦੀ ਹੈ ਤਿਆਰੀਆਂ ਸ਼ਿਆਰੀਆਂ, ਕਦੇ ਕੰਪੀਟੀਸ਼ਨ ਆ ਗਿਆ, ਕਦੇ ਉਹਦੀ ਡਰੈਸ ਲਿਆ, ਕਦੇ ਤਿਆਰ ਕਰ ਲਾ, ਕਦੇ ਕੋਈ ਚੀਜ਼ ਤਿਆਰ, ਐਕਟੀਵਿਟੀ ਕੰਪੀਟੀਸ਼ਨ ਆ ਗਿਆ ਜਾਂ ਕੋਈ ਐਕਟੀਵਿਟੀ ਆ ਗਈ, ਸੋ ਉਸ ਅਕੋਰਡਿੰਗ ਬੱਚੇ ਦੇ ਵੱਲ ਹੋ ਜਾਈਦਾ। ਸੋ ਕੁਛ ਕੁ ਮੇਰਾ ਤਾਂ ਟਾਈਮ ਇੱਧਰ ਵੀ ਸਪੈਂਡ ਹੋ ਜਾਂਦਾ। ਪਹਿਲਾਂ ਆ ਗਿਆ ਫੌਜੀ ਵਾਲਾ, ਫੌਜੀ 15 ਅਗਸਤ ਆ ਗਿਆ, ਉਦੋਂ ਪਹਿਲਾਂ ਤਾਂ ਸਗੋਂ ਮੈਂ ਤੀਆਂ ਦੇ ਤਿਉਹਾਰ 'ਤੇ ਤਾਂ ਇੰਨਾ ਮੈਨੂੰ ਫਸਟ ਸੀ ਨਾ ਇਹਦੇ ਵਾਸਤੇ ਕੰਪੀਟੀਸ਼ਨ, ਮੈਨੂੰ ਇੰਨਾ ਪਤਾ ਵੀ ਨਹੀਂ ਸੀਗਾ ਕੀ ਕੁਛ ਕਰਨਾ, ਕਿਉਂਕਿ ਇਹਦਾ ਕੁੜਤਾ ਪਜਾਮਾ ਆਪਾਂ ਸਵਾਇਆ ਹੀ ਨਹੀਂ ਸੀ ਐਤਕੀ, ਪਿਛਲੇ ਵਾਰ ਵਾਲੇ ਸਾਰੇ ਛੋਟੇ ਹੋ ਗਏ ਸੀ। ਸੋ ਆਪਾਂ ਵਿਚਾਰੇ ਨੂੰ ਇੱਦਾਂ ਹੀ ਭੇਜਤਾ ਸੀ। ਉੱਥੇ ਜਾ ਕੇ ਉਹਨਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕਰੀ ਸੀ, ਪਰ ਇਹਨੇ ਨਹੀਂ ਪਵਾਏ ਸੀ ਨਾ ਕੱਪੜੇ। ਫਿਰ ਉਹ ਤੋਂ ਬਾਅਦ 15 ਅਗਸਤ ਆ ਗਈ, 15 ਅਗਸਤ ਅਸੀਂ ਧਾਰ ਹੀ ਲਿਆ ਸੀ, ਆਪੇ ਕੱਪੜੇ ਇਹਦੇ ਲੈ ਕੇ ਅਤੇ ਪਾ ਦਿਆ ਕਰਾਂਗੇ ਘਰੋਂ। ਅਤੇ ਉੱਦਣ ਫਿਰ ਆਪਾਂ ਇਹਦੀ ਡਰੈਸ ਲੈ ਆਏ ਸੀ ਫੌਜੀ ਵਾਲੀ, ਸੋ ਉਹ ਵੇਅਰ ਕਰਤੀ ਸੀ। ਹੁਣ ਹੈਗਾ ਜਨਮ ਅਸ਼ਟਮੀ ਦਾ, ਸੋ ਜਨਮ ਅਸ਼ਟਮੀ 'ਤੇ ਦੇਖਦੇ ਹਾਂ ਕਿੱਦਾਂ ਹੁੰਦਾ। ਸੋ ਇਹਦੀ ਉੱਧਰ ਹੀ ਕੰਪੀਟੀਸ਼ਨ ਹੈ ਸੈਚਰਡੇ ਨੂੰ ਮਟਕਾ ਡੈਕੋਰੇਸ਼ਨ ਦਾ, ਅਤੇ ਉਹ ਕਰ ਰਹੇ ਹਾਂ ਆਪਾਂ ਤਿਆਰ, ਅਤੇ ਬਾਕੀ ਇੱਕ ਤਿਆਰ ਹੋ ਕੇ ਜਾਣਾ ਹੋਊਗਾ। ਅਤੇ ਚਲੋ ਜੀ, ਬਸ ਇਹ ਤਿਆਰੀਆਂ। ਹਜੇ ਹੁਣ ਘਰੇ ਕੋਈ ਨਹੀਂ ਗਾ, ਮੰਮੀ ਮੇਰੇ ਡੈਡੀ ਗਏ ਦਵਾਈ ਲੈਣ ਅਤੇ ਮੰਮੀ ਗਏ ਮੇਰੀ ਟੇਲਰਨੀ ਕੋਲ। ਅਤੇ ਲਓ ਜੀ, ਟਾਈਮ ਹੋ ਗਿਆ 6:05 ਦਾ ਅਤੇ ਟਿਊਸ਼ਨ ਆਪਾਂ ਪੜ੍ਹਾ ਲਈ ਸੀ ਅਤੇ ਆਪਣਾ ਹੁਣ ਮੈਚ ਲੱਗ ਰਿਹਾ ਪੂਰਾ ਟਾਈਟ, ਅਤੇ ਹੁਣ ਦੇਖਦੇ ਹਾਂ ਕੀ ਬਣਦਾ। ਸੋ ਹੁਣ ਕੰਮ ਥੋੜ੍ਹੇ ਲੇਟ ਹੀ ਹੋਣਗੇ ਆਪਣੇ। ਆਪਣਾ ਲੱਗ ਰਿਹਾ ਲੂਡੋ ਦਾ ਮੈਚ ਅਤੇ ਦੇਖੋ ਕੀ ਬਣਦਾ। ਆਪਦੇ ਆਪ ਨੂੰ ਮੈਂ ਤਾਂ ਸਮਝਦੀ ਹਾਂ ਪੂਰੀ ਬਿਗ ਖਿਲਾੜੀ ਸਮਝਦੀ ਹਾਂ ਇਹਦੀ, ਵੇਖੋ ਕੀ ਬਣਦਾ, ਕੁਛ ਕਹਿ ਨਹੀਂ ਸਕਦੇ ਜੀ। ਦੇਖੋ ਕੀ ਬਣਦਾ ਅੱਜ, ਦੇਖਿਆ ਜਾਊਗਾ ਕੀ ਬਣਦਾ।
ਛੇ ਚੂ ਆ ਜੇ ਰੋਟੀ
ਓ ਮਾਈ ਗੋਡ,
ਰੋਟੀ ਨਿਕਲ ਜੂ ਮੇਰੀ ਗਰੀਬ ਦੀ।
ਗਰੀਬ ਦੀ, you are ਗਰੀਬ ਆ। ਤਿੰਨ ਤੇ ਆ ਨਾ ਤੇਰੀ, ਪਰ ਚੱਲ ਅੰਦਰ ਚਲੋ। ਐਂਟਰੀ ਮਾਰ ਲਈ ਹੈ ਜੀ ਆਪਾਂ ਆਪਦੇ ਘਰ ਦੇ ਵਿੱਚ।
ਪਈ ਸਾਰਿਆਂ ਨਾਲੋਂ ਪਹਿਲਾਂ ਸੀ ਪਰ
ਇੱਕ ਮਿੰਟ, ਘਰ ਦੇ ਵਿੱਚ ਐਂਟਰੀ ਵੱਜ ਗਈ ਆਪਣੀ। ਹੁਣ ਦੇਖ ਲਓ ਕੀ ਬਣਦਾ। ਗ੍ਰੀਨ ਗੁੱਟੀਆਂ ਮੇਰੀਆਂ ਨੇ, ਐਵੇਂ ਨਹੀਂ ਆਪਦੇ ਉਹਨੂੰ ਕਿੰਗ ਆਖਦੇ, ਕਿਸੇ ਗੱਲ ਨਾਲ ਹੀ ਆਖੀਦਾ। ਕਾਕਾ ਜੀ
ਦੇਖੀ ਭਲਾਈ ਆ।
ਭੱਜੇ ਚਲੋ, ਭੱਜੇ ਚਲੋ, ਭੱਜੇ ਚਲੋ ਗਾਈਜ਼ ਵੀਰੇ, ਭੱਜੇ ਚਲੋ, ਭੱਜੇ ਚਲੋ। ਆ ਗਏ, ਆ ਗਏ, ਆ ਗਏ, ਆ ਗਏ। ਗ੍ਰੀਨ ਮੇਰੀ ਆ, ਬਲੂ ਜਬ ਦੇ ਚਾਚੂ ਦੀ ਆ। ਇਹ ਗਾਈਜ਼ ਵੀਰੇ, ਚਲੋ ਗਾਈਜ਼ ਵੀਰੇ, ਪਿੱਛੇ ਛਾਪਾ ਮਾਰ ਰਹੇ। ਓ ਮਾਈ ਗॉड, भागो, बचना है तो भागना पड़ेगा इससे। ओ my God, oh my God, oh my God, ਉਹ ਬਚ ਗਈ ਓਏ, ਕੱਟੀ ਗਈ ਓਏ, ਕੱਟੀ ਗਈ ਓਏ।
ਆ ਗਿਆ, ਆ ਗਿਆ। ਯੋ ਯੋ ਯੋ।
ਚੱਕ ਤੂੰ ਵੀ ਸਵਾਦ, ਇੱਥੇ ਕੱਟੋ, ਬਰਾਬਰ ਤੇ ਕੱਟ ਰਿਹਾ।
ਓ ਮਾਈ ਗॉड, ਕੀ ਬਣੇਗਾ ਕਾਲੀਆ?
ਤੁਸੀਂ ਮੈਥੋਂ ਅੱਗੇ।
ਕਾਲੀਆ, ਅੰਦਰ ਵੜ ਜਾਓ। ਕਾਲੀਆ, ਅੰਦਰ ਵੜਨ ਚ ਫਾਇਦਾ ਨਹੀਂ ਲੱਗਦਾ ਮੈਨੂੰ, ਅੰਦਰ ਵੜਨ ਚ ਫਾਇਦਾ ਲੱਗਿਆ ਮੈਨੂੰ। ਸੋ ਆਪਾਂ ਅੰਦਰ ਹੀ ਵੜ ਗਏ। ਹੁਣ ਤਾਂ ਬਾਬਾ ਖੋਲ ਦੇ ਕਿਤੇ, ਲਾ ਦੇ ਰੰਗ ਭਾਗ।
ਚਲੋ ਫੇਰ।
ਆ ਚੱਕ ਬਾਬਾ, ਲਾ ਦੇ ਰੰਗ ਭਾਗ ਹੁਣ ਕਿਤੇ।
ਤੁਰਨਾ ਤਾਂ ਤੁਹਾਨੂੰ
ਅਸੀਂ ਬਰਾਬਰ ਦੀ ਖਾ ਲਈ ਸੀ। ਓ ਮਾਈ ਗॉड, ਮੈਨੂੰ ਭਾਵੇਂ ਕੁਛ ਕਰਨਾ ਪੈ ਜੇ, ਮੈਂ ਟਾਈਮ ਵੇਸਟ ਹੋ ਜਾਊਗਾ ਮੇਰਾ ਅੱਧਾ ਪੌਣਾ ਘੰਟਾ, ਕੋਈ ਗੱਲ ਨਹੀਂ, ਪਰ ਮੈਂ ਜਿੱਤ ਕੇ ਵਿਖਾਉਣਾ।
ਮੈਂ ਤਾਂ ਭੱਜ ਗਿਆ।
ਜੁਗ ਜੁਗ ਇਹ ਯਾਦਾਂ ਤਾਜ਼ੀਆਂ ਹੋ ਗਈਆਂ। ਮੈਂ ਲੁੱਡੋ ਨਾ ਪਹਿਲਾਂ ਕੁਆਰੇ ਹੁੰਦੇ ਗੱਤੇ ਵਾਲੀ ਲੁੱਡੋ ਮਿਲਦੀ ਸੀ 10 ਰੁਪਏ ਦੀ, ਤੁਹਾਨੂੰ ਯਾਦ ਹੋਊਗਾ। ਜਿਹਨੇ ਜਿਹਨੇ ਖੇਡੀ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਗੱਤੇ ਵਾਲੀ ਲੁੱਡੋ ਕਿਹਨੇ ਖੇਡੀ ਆ। ਅਸੀਂ ਤਾਂ ਬਹੁਤ ਖੇਡੀ ਆ। ਮੇਰੀ ਭੈਣ ਹੁੰਦੀ ਸੀ ਵੱਡੀ ਤੇ ਦੋ ਸਹੇਲੀਆਂ ਹੁੰਦੀਆਂ ਸੀ ਗਲੀ ਦੀਆਂ। ਅਸੀਂ ਬੜੀ ਜੇ ਕਿਤੇ ਕਿਸੇ ਨੇ ਨਾ ਵੀ ਹੋਣਾ, ਦੋਵੇਂ ਭੈਣਾਂ ਨੇ ਅਸੀਂ ਦੋ ਦੋ ਗੁੱਟੀਆਂ ਲੈ ਲੈਣੀਆਂ, ਦੋ ਦੋ ਡੱਬੇ ਲੈ ਲੈਣੇ, ਬੜਾ ਖੇਡਦੀਆਂ ਹੁੰਦੀਆਂ ਸੀ ਅਸੀਂ, ਬਹੁਤ ਖੇਡਦੀਆਂ ਹੁੰਦੀਆਂ ਸੀ। ਕਿੰਨਾ ਕਹਿ ਦੋ ਥੋੜ੍ਹਾ, ਬਾਹਲਾ ਖੇਡਦੀਆਂ ਸੀ।
ਛੇ ਆ ਗਏ।
ਉਹ ਪੱਕੇ ਖਿਲਾੜੀ ਆ, ਮਾੜੀ ਮੋਟੀ ਗੱਲ ਥੋੜ੍ਹੀ ਨਾ, ਕੋਈ ਮੈਦਾਨ 'ਚ ਐਵੇਂ ਆ ਕੇ ਕਿਵੇਂ ਹਰਾ ਜੂਗਾ।
ਇੱਕ ਅੱਜ ਨਾ ਤੁਹਾਨੂੰ ਗੱਲ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ।
ਮੌਕੇ ਤੇ ਹੀ ਬਾਜੀ ਪਲਟ ਜਾਂਦੀ ਆ।
ਵਾਹਿਗੁਰੂ। ਉਹ ਕੋਈ ਨਹੀਂ, ਬਾਬੇ ਸਾਡੇ ਨਾਲ ਹੀ ਹੈਗਾ। ਗਾਤਰੇ ਤੁਸੀਂ ਪਾਇਆ, ਬਾਬੇ ਸਾਡੇ ਨਾਲ ਹੀ ਹੈ ਕਾਕਾ।
ਕਿਸੇ ਨਾਲ ਵੀ ਹੋ ਸਕਦਾ।
ਲਓ ਜੀ, ਆਪਾਂ ਜਿੱਤ ਗਏ ਹਾਂ। ਇੱਕ ਮਿੰਟ, ਹੁਣ ਮੈਂ ਥੋੜ੍ਹਾ ਜਿਹਾ ਆਪਾਂ ਸ਼ੂਟ ਕਰਨ ਲੱਗੇ ਹਾਂ। ਜਿਨ੍ਹਾਂ ਨੂੰ ਰਾਤ ਨੂੰ ਨੀਂਦ ਘੱਟ ਆਉਂਦੀ ਹੈ, ਇੱਕ ਵਾਰੀ ਆਹ ਉਪਾਅ ਕਰਕੇ ਦੇਖਿਓ ਜੇ ਤੇ ਨੀਂਦ ਜਿਹੜੀ ਆਪਾਂ ਨੂੰ ਖੁੱਲ੍ਹ ਕੇ ਆਊਗੀ। ਸੋ ਆਪਾਂ ਜਿਹੜੀ ਚੀਜ਼ ਟਰਾਈ ਕਰਨ ਲੱਗੇ ਹਾਂ, ਦੇਖਦੇ ਹਾਂ ਕੀ ਬਣਦਾ। ਸੋ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਹੈ, ਜ਼ਰੂਰ ਟਰਾਈ ਕਰਿਓ ਜੇ। ਸੋ ਮੈਂ ਵੀ ਅੱਜ ਟਰਾਈ ਕਰਕੇ ਦੇਖਦੀ ਹਾਂ, ਜੇ ਮੇਰਾ ਰਿਜ਼ਲਟ ਵਧੀਆ ਸ਼ੋ, ਡੈਫੀਨੇਟਲੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ। ਸ਼ੇਅਰ ਅੱਜ ਹੀ ਕਰ ਦਿੰਦੀ ਹਾਂ, ਸਮਝ ਲਓ ਤੁਹਾਨੂੰ ਮੈਂ ਕੱਲ੍ਹ ਰਿਵੀਲ ਕਰ ਦੂੰਗੀ। ਕੱਲ੍ਹ ਤੁਹਾਨੂੰ ਦੱਸ ਜ਼ਰੂਰ ਦਊਂਗੀ ਕਿ ਇਹ ਜਿਹੜੀ ਚੀਜ਼ ਆ ਕਾਮਯਾਬ ਹੈਗੀ ਸੀ ਕਿ ਨਹੀਂ ਹੈਗੀ। ਸੋ ਆਪਾਂ ਅੱਜ ਕਰਦੇ ਹਾਂ ਤੇ ਤੁਹਾਨੂੰ ਵਿਖਾਉਂਦੇ ਹਾਂ ਕੀ ਕਰਨ ਲੱਗੇ। ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ, ਸੌਣ ਤੋਂ ਪਹਿਲਾਂ ਇਹ ਵਾਲਾ ਟਰੀਟਮੈਂਟ ਕਰਕੇ ਜ਼ਰੂਰ ਸੋਵੋ। ਇਹਦਾ ਕੋਈ ਨੁਕਸਾਨ ਨਹੀਂ, ਨਾਰਮਲ ਆਪਣੇ ਘਰ ਵਾਲੀਆਂ ਚੀਜ਼ਾਂ ਦੇ ਨਾਲ ਆਪਾਂ ਕਰਨਾ। ਸੋ ਬਿਲਕੁਲ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਨਾ ਹੀ ਆਪਾਂ ਜੇ ਕੋਈ ਕਵੇ ਆਪਾਂ ਡਾਕਟਰ ਆਪਾਂ ਵਗੈਰਾ ਨਹੀਂ ਹੈਗੇ, ਜਸਟ ਇੱਕ ਡਾਕਟਰ ਦੇ ਜ਼ਰੀਏ ਆਪਾਂ ਮੈਂ ਦੇਖੀ ਸੀ, ਡਾਕਟਰ ਨੇ ਕਿਸੇ ਨੇ ਦੱਸਿਆ ਸੀਗਾ ਕਿ ਇੱਦਾਂ ਕਰਨ ਦੇ ਨਾਲ ਜਿਹੜੀ ਨੀਂਦ ਆ ਜਿਨ੍ਹਾਂ ਨਹੀਂ ਆਉਂਦੀ, ਸੋ ਉਹਨਾਂ ਨੂੰ ਵਧੀਆ ਨੀਂਦ ਆਉਂਦੀ ਖੁੱਲ੍ਹ ਕੇ। ਸੋ ਮੈਂ ਡਾਕਟਰ ਦੇ ਹੀ ਦੇਖਿਆ ਸੀਗਾ, ਕਰਨ ਦੇ ਨਾਲ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ, ਸੋ ਪੂਰੀ ਹੋ ਜਾਂਦੀ ਆ। ਸੋ ਮੈਂ ਟਰਾਈ ਕਰਨ ਲੱਗੀ ਹਾਂ, ਤੁਹਾਨੂੰ ਵੀ ਸਾਰਾ ਕੁਛ ਦੱਸੂੰਗੀ ਅੱਜ ਕੀ ਕੁਛ ਪਾ ਰਹੀ ਹਾਂ, ਕੀ ਕੁਛ ਕਰ ਰਹੀ ਹਾਂ। ਤੇ ਜਿਨ੍ਹਾਂ ਨੂੰ ਲੱਗਿਆ ਕਿ ਹਾਂ ਸਾਨੂੰ ਵੀ ਕਰਨੀ ਚਾਹੀਦੀ ਹੈ, ਤੇ ਉਹ ਕਰਕੇ ਜ਼ਰੂਰ ਦੇਖਿਓ। ਕਈ ਵਾਰ ਇਹੋ ਜਿਹੇ ਜਿਹੜੇ ਨੁਕਤੇ ਨੇ ਉਹ ਕੰਮ ਕਰ ਜਾਂਦੇ ਹੁੰਦੇ। ਚਲੋ ਜੀ, ਕਰਦੇ ਹਾਂ ਟਰਾਈ, ਦੇਖਦੇ ਹਾਂ ਆਪਾਂ ਕੀ ਕਰਨਾ। ਇਹ ਆਪਣਾ ਟੱਬ ਆ ਤੇ ਟੱਬ ਦੇ ਵਿੱਚ ਪਾ ਲਿਆ ਆਪਾਂ ਠੰਡਾ ਪਾਣੀ। ਠੰਡਾ ਪਾਣੀ ਲੈਣਾ ਆਪਾਂ, ਠੀਕ ਹੈ ਜੀ। ਲਓ, ਪੀੜ੍ਹੀ ਵਗੈਰਾ ਤੇ ਬੈਠ ਜਾਓ ਚਾਹੇ ਤੁਸੀਂ, ਚਾਹੇ ਕਿਸੇ ਕੁਰਸੀ ਤੇ ਬੈਠ ਜਾਓ। ਤੇ ਕਰਨਾ ਤੁਸੀਂ ਕੀ ਹੈ, ਉਹ ਚੱਕ ਕੋਲੀ ਚੱਕ। ਕਰਨਾ ਤੁਸੀਂ ਕੀ ਹੈ, ਆਪਣੇ ਜਿਹੜੇ ਦੋਨੋਂ ਪੈਰ ਨੇ ਉਹ ਪਾਣੀ ਦੇ ਵਿੱਚ ਰੱਖਣੇ। ਦੇਖੋ, ਪੋਜੀਸ਼ਨ ਦੇਖ ਲਓ ਕਿੱਦਾਂ ਰੱਖਣੇ ਆ। ਇੱਕ ਮਿੰਟ ਵੇਟ। ਦੇਖੋ, ਆਹ ਪੈਰ ਐਂ ਰੱਖਿਆ, ਇੱਕ ਪੈਰ ਨੂੰ ਦੂਜੇ ਪੈਰ ਦੇ ਉੱਤੇ ਰੱਖਣਾ। ਦੇਖੋ, ਦੇਖੋ, ਦੇਖ ਲਿਆ, ਜਿਵੇਂ ਕਿ ਇੱਕ ਪੈਰ ਦੇ ਉੱਪਰ ਦੂਜਾ ਪੈਰ ਰੱਖਣਾ ਤੇ ਉੱਤੇ ਆਪਾਂ ਪਾਣਾ ਹੈਗਾ, ਦੇਖੋ, ਸਰ੍ਹੋਂ ਦਾ ਤੇਲ। ਉੱਤੇ ਪਾ ਲਓ ਸਰ੍ਹੋਂ ਦਾ ਤੇਲ ਤੇ ਘੱਟੋ ਘੱਟ 15 ਤੋਂ 20 ਮਿੰਟ ਤੁਸੀਂ ਇੱਦਾਂ ਹੀ ਬਹਿਣਾ। ਠੰਡੇ ਪਾਣੀ ਦੇ ਵਿੱਚ ਇਹ ਸਮਾਨ ਪਾਉਣਾ ਤੇ ਘੱਟੋ ਘੱਟ 15 ਮਿੰਟ ਤੁਸੀਂ ਇੱਦਾਂ ਹੀ ਬਹਿਣਾ। ਤੇ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਘੱਟ ਆਉਂਦੀ ਹੈ ਤੇ ਉਹ ਇਹ ਜ਼ਰੂਰ ਕਰਕੇ ਦੇਖਣ ਤੇ ਪਤਾ ਲੱਗ ਜਾਊਗਾ ਆਪਾਂ ਨੂੰ ਕਿ ਆਪਾਂ ਨੂੰ ਨੀਂਦ ਵਧੀਆ ਆਉਂਦੀ ਹੈ ਕਿ ਨਹੀਂ। ਸੋ ਮੈਨੂੰ ਲੱਗਦਾ ਸੀਗਾ, ਸੋ ਆਪਾਂ ਵੀ ਮੈਂ ਕਿਹਾ ਕਰਕੇ ਦੇਖ ਲੈਂਦੇ ਨਾਲੇ ਜੇ ਸਹੀ ਹੋਏ, ਹੈ ਨਾ। ਚੀਜ਼ ਸ਼ੇਅਰ ਤਾਂ ਮੈਂ ਉਹੀ ਕਰ ਦੱਸ ਹੀ ਦਿੱਤਾ ਤੁਹਾਨੂੰ ਸਾਰਿਆਂ ਨੂੰ, ਬਟ ਤੁਸੀਂ ਵੀ ਇਹ ਕਰਕੇ ਦੇਖੋ। ਕਈ ਵਾਰ ਕਿਸੇ ਬੰਦੇ ਦੇ ਨਹੀਂ ਹੁੰਦੇ, ਕਈ ਵਾਰ ਕਿਸੇ ਬੰਦੇ ਦੀ ਚੀਜ਼ ਕੰਮ ਕਰ ਜਾਂਦੀ। ਕਈ ਵਾਰ ਨੁਕਤਾ ਕਿਸੇ ਦੇ ਨਹੀਂ ਹੁੰਦਾ ਨਾ, ਤੇ ਕਈ ਵਾਰ ਕਿਸੇ ਦੇ ਕੰਮ ਆ ਜਾਂਦਾ ਹੁੰਦਾ। ਚਲੋ ਜੀ, ਦੇਖਦੇ ਆਪਾਂ 15 ਮਿੰਟ ਬਾਅਦ ਆਪਾਂ ਕੀ ਬਣਦਾ। ਰਾਤ ਨੂੰ ਪਤਾ ਲੱਗੂ ਅਸਲੀਅਤ ਵਿੱਚ। ਬਹਿਣਾ ਤੁਸੀਂ ਪੋਜੀਸ਼ਨ ਦੇਖ ਲਓ। ਪਹਿਲਾਂ ਪੈਰ ਪਾਣੀ ਲੈ ਲਿਆ, ਠੰਡਾ ਪਾਣੀ ਲੈ ਲਿਆ, ਟੱਬ ਦੇ ਵਿੱਚ ਪਾ ਲਿਆ, ਖੁੱਲ੍ਹੇ ਭਾਂਡੇ ਦੇ ਵਿੱਚ। ਪੈਰ ਆਪਣੇ ਡੁੱਬਣੇ ਚਾਹੀਦੇ ਨੇ ਤੇ ਪੈਰ ਆਪਣੇ ਡੁੱਬਣੇ ਚਾਹੀਦੇ ਨੇ ਪੂਰੇ, ਇਹ ਨਾ ਹੋਵੇ ਥੋੜ੍ਹਾ ਜਿਹਾ ਪਾਣੀ ਲੈ ਲਓ ਤੁਸੀਂ, ਹੈ ਨਾ। ਸੋ ਪੈਰ ਡੁੱਬਣੇ ਚਾਹੀਦੇ ਨੇ, ਇੱਕ ਪੈਰ ਥੱਲੇ ਤੇ ਦੂਜਾ ਪੈਰ ਉਹਦੇ ਮਤਲਬ ਉੱਪਰ ਰੱਖਣਾ। ਦੇਖੋ, ਪੋਜੀਸ਼ਨ ਦੇਖ ਲਓ ਤੁਸੀਂ। ਦੂਜਾ ਉੱਤੇ ਰੱਖ ਕੇ ਨਾਲ ਦੀ ਨਾਲ ਆਪਾਂ ਇਹਦੇ ਉੱਤੇ ਪਾ ਲਿਆ ਸਰ੍ਹੋਂ ਦਾ ਤੇਲ। ਤੇ ਹੁਣ ਇਹਨੂੰ ਘੱਟੋ ਘੱਟ ਆਪਾਂ 15 ਮਿੰਟ ਰੱਖ ਲੈਂਦੇ ਹਾਂ, ਆਪਾਂ ਜ਼ਿਆਦਾ ਨਹੀਂ ਰੱਖਦੇ, ਆਪਾਂ 15 ਕੁ ਮਿੰਟ ਦਾ ਟਾਈਮ ਰੱਖਾਂਗੇ। ਤੇ then ਆਪਾਂ ਰਾਤ ਨੂੰ ਪਤਾ ਲੱਗ ਜੂ ਨੀਂਦ ਆਪਾਂ ਨੂੰ ਕਿੱਦਾਂ ਦੀ ਆਉਂਦੀ ਆ। ਤੇ ਜ਼ਰੂਰ ਜੇਕਰ ਮੈਨੂੰ ਲੱਗਿਆ ਹਾਂ ਬਈ ਇੱਕ ਜਿਹੜੀ ਇਹ ਨੁਕਤਾ ਹੈ ਕੰਮ ਕੀਤਾ, ਸੋ ਜ਼ਰੂਰ, ਵੈਸੇ ਸ਼ੇਅਰ ਤਾਂ ਮੈਂ ਅੱਜ ਹੀ ਕਰਤਾ, ਬਟ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇੱਕ ਵਾਰ। ਚਲੋ ਜੀ, ਦੇਖਦੇ ਹਾਂ ਕੀ ਬਣਦਾ। ਇੱਦਾਂ ਹੀ ਬੈਠਣਾ ਤੁਸੀਂ ਵੀ। ਇਹ ਮੈਂ ਕਿਸੇ ਡਾਕਟਰ ਨੇ ਦੱਸਿਆ ਸੀ, ਮੈਂ ਕਿਹਾ ਚਲੋ ਕਰਨ 'ਚ ਕੀ, ਇਹ 'ਚ ਕੋਈ ਇਹ ਤਾਂ ਹੈ ਨਹੀਂ ਆਪਾਂ ਕੋਈ ਦਵਾਈ ਖਾਣੀ ਆ, ਕਿ ਦਵਾਈਆਂ ਦੇ ਤਾਂ ਆਪਾਂ ਕਹਿ ਸਕਦੇ ਨੁਕਸਾਨ ਹੋਣਗੇ, ਹੈ ਨਾ, ਕਿ ਦਵਾਈ ਲਈ ਆਪਾਂ ਨੀਂਦ ਆਵੇ। ਸੋ ਦਵਾਈ ਵਗੈਰਾ ਨਹੀਂ ਲੈਣੀ, ਇਹ ਤਾਂ ਨੋਰਮਲ ਆਪਣੀਆਂ ਘਰ ਦੀਆਂ ਚੀਜ਼ਾਂ ਨੇ, ਹੈ ਨਾ। ਪਾਣੀ ਤਾਂ ਆਪਾਂ ਯੂਜ਼ ਕਰਦੇ ਹਾਂ, ਸੋ ਸਰ੍ਹੋਂ ਦਾ ਤੇਲ ਵੀ ਆਪਾਂ ਨੂੰ ਪਤਾ ਹੀ ਆਪਾਂ ਨਹਾ ਧੋ ਕੇ ਉਹ ਤੋਂ ਬਾਅਦ ਲਾਉਂਦੇ ਹਾਂ ਪਿੰਡਿਆਂ 'ਤੇ। ਸੋ ਇਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ, ਸੋ ਕਰਕੇ ਵੇਖਣ 'ਚ ਕੋਈ ਹਰਜ ਵੀ ਨਹੀਂ ਗਾ। ਸੋ ਮੈਂ ਇਸ ਕਰਕੇ ਸੋਚਿਆ ਆਪਾਂ ਟਰਾਈ ਕਰਦੇ ਹਾਂ। ਤੇ ਆਪਾਂ ਸਰ੍ਹੋਂ ਦਾ ਤੇਲ ਵੀ ਪਾਇਆ ਹੋਇਆ, ਠੰਡਾ ਆਪਣਾ ਪਾਣੀ ਹੈ ਤੇ 15 ਮਿੰਟ ਇਸੇ ਤਰ੍ਹਾਂ ਰੱਖਾਂਗੇ ਤੇ ਰਾਤ ਨੂੰ ਪਤਾ ਲੱਗੂ ਆਪਾਂ ਨੂੰ ਨੀਂਦ ਕਿੱਦਾਂ ਦੀ ਆਉਂਦੀ ਹੈ। ਤੇ then ਨੀਂਦ ਬਾਰੇ ਤੁਹਾਨੂੰ ਮੈਂ ਕੱਲ੍ਹ ਦੇ ਵਲੌਗ ਵਿੱਚ ਜ਼ਰੂਰ ਦੱਸਾਂਗੀ ਕਿ ਕਿੱਦਾਂ ਮੈਨੂੰ ਨੀਂਦ ਆ ਗਈ, ਕਿਵੇਂ ਕੀ ਸਿਸਟਮ ਸਾਰਾ ਦੱਸਾਂਗੇ। ਬਟ ਅੱਜ ਜਿਹੜੀ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਤੀ ਹੈ। ਜਿਹੜੀਆਂ ਭੈਣਾਂ ਨੂੰ ਨੀਂਦ ਘੱਟ ਆਉਂਦੀ ਹੈ, ਭਰਾਵਾਂ ਨੂੰ ਘੱਟ ਆਉਂਦੀ ਹੈ, ਸੋ ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਸਬਜ਼ੀ ਕਰਨੀ।
ਕੀ ਕੁਛ ਲੈ ਕੇ ਆਇਆ?
ਆਲੂ, ਮਟਰ। ਜਾ ਦਾਦੂ ਕੋਲੇ ਬਹਿ ਖਾ ਲਾ ਪੁੱਤ। ਦਾਦੂ ਕੋਲੇ ਜਾਓ, ਦਾਦੂ ਦੇਊਗਾ ਖੋਲ ਕੇ, ਹਵਾ 'ਚ ਬਹਿ ਕੇ।
ਲਓ ਜੀ, ਰੋਟੀ ਪਕਾ ਕੇ ਫੋਨ ਚਾਰਜ ਲਾ ਗਈ ਸੀ ਮੈਂ। ਹਸਬੈਂਡ ਆ ਗਏ ਸੀ, ਭਾਂਡੇ ਭੂੰਡੇ ਧੋ ਕੇ ਤੇ ਇੱਕ ਵਾਰੀ ਮੈਂ ਫੋਨ ਚਾਰਜ ਲਾ ਗਈ ਤੇ ਉੱਧਰ ਰੋਟੀ ਪਕਾ ਕੇ ਨਹਾ ਕੇ ਹੁਣ ਆਈ ਹਾਂ। ਤੇ ਰੋਟੀ ਆਪਾਂ ਠਹਿਰ ਕੇ ਖਾਂਦੇ ਹਾਂ ਜੇ, ਕਿਉਂਕਿ ਐਡੀਟਿੰਗ ਦਾ ਕੰਮ ਪਿਆ, ਪਹਿਲਾਂ ਉਹ ਕਰ ਲਈਏ ਤੇ ਫਿਰ ਰੋਟੀ ਖਾ ਲਾਂਗੇ। ਉਦੋਂ ਪਹਿਲਾਂ ਮੈਂ ਲੱਸੀ ਪੀ ਲੈਂਦੀ ਹਾਂ, ਰੋਟੀ ਠਹਿਰ ਕੇ ਖਾ ਲਾਂਗੇ, ਭੁੱਖ ਵੀ ਹੈ ਨਹੀਂ ਇੰਨੀ। ਤਾਜ਼ੀਆਂ ਹੋ ਗਈਆਂ, ਕਿਉਂਕਿ ਮੈਂ ਨਾ ਕੁਆਰੇ ਹੁੰਦੇ ਬਹੁਤ ਖੇਡਦੀ ਹੁੰਦੀ ਸੀ, ਬਹੁਤ ਜ਼ਿਆਦਾ। ਉਦੋਂ ਤਾਂ ਪਹਿਲਾਂ ਤਾਂ 10 ਰੁਪਏ ਦੀ ਮਿਲਦੀ ਹੁੰਦੀ ਸੀ ਗੱਤੇ ਵਾਲੀ, ਉੱਤੇ ਚਾਰ ਡੱਬੀਆਂ ਬਣੀਆਂ ਹੁੰਦੀਆਂ ਸੀ, ਡੱਬੀ ਦੇ ਵਿੱਚ ਹੁੰਦੇ ਸੀ, ਗੀਟਾ ਹੁੰਦਾ ਸੀਗਾ 6 ਨੰਬਰਾਂ ਵਾਲਾ, ਅਤੇ ਉਹਦੇ ਵਿੱਚ ਬਾਕੀ ਹੁੰਦੀਆਂ ਸੀ ਗੁੱਟੀਆਂ ਹੁੰਦੀਆਂ ਸੀ ਚਾਰ ਚਾਰ ਚਾਰੇ ਰੰਗਾਂ ਦੀਆਂ, ਅਤੇ ਉਹ ਖੇਡਦੇ ਸੀ। ਫਿਰ ਉਹ ਭਾਈ 20 ਰੁਪਏ ਦੀ ਵੀ ਹੋ ਗਿਆ ਸੀ, ਗੱਤਾ ਜਿਹਾ 20 ਰੁਪਏ ਦਾ ਹੋ ਗਿਆ ਸੀ ਉਦੋਂ ਬਾਅਦ। ਅਤੇ ਬੜਾ ਹੀ ਮਜ਼ਾ ਆਉਂਦਾ ਹੁੰਦਾ ਸੀ, ਅਸੀਂ ਇੰਨੀਆਂ ਗੇਮਾਂ ਖੇਡਦੇ ਹੁੰਦੇ ਸੀ। ਕਈ ਵਾਰ ਜੇ ਘਰੇ ਦੇ ਵਿੱਚ ਦੁਪਹਿਰ ਦੇ ਟਾਈਮ ਕੋਈ ਨਹੀਂ ਆਉਂਦਾ ਕਿਸੇ ਦੇ ਘਰੇ ਸ਼ਹਿਰਾਂ ਦੇ ਵਿੱਚ, ਅਤੇ ਫਿਰ ਦੋਵੇਂ ਭੈਣਾਂ ਨੇ ਦੋ ਦੋ ਗੁੱਟੀਆਂ ਲੈ ਲੈਣੀਆਂ, ਦੋ ਉਹਨੇ ਲੈ ਲੈਣੇ, ਦੋ ਮੈਂ ਲੈ ਲੈਣੇ, ਇੰਨਾ ਪਲੇਅ ਕਰ ਦੇਣਾ। ਅਸੀਂ ਲੁੱਡੋ ਇੰਨੀ ਕੁ ਜ਼ਿਆਦਾ ਪਲੇਅ ਕੀਤੀ ਨਾ, ਮਤਲਬ ਆਪਦਿਆਂ ਨੂੰ ਲੁੱਡੋ ਦੇ ਬੈਸਟ ਖਿਲਾੜੀ ਮੰਨਦੇ ਹਾਂ, ਸਹੀ ਦੱਸਾਂ ਮੈਂ ਤਾਂ। ਅਤੇ ਉਹੀ ਗੱਲ ਅੱਜ ਫਿਰ ਮੈਨੂੰ ਵੀ ਯਾਦ ਆਈ ਤਾਜ਼ੀ। ਮੈਂ ਕਹਿੰਦਾ ਵੈਸੇ ਟਾਈਮ ਤਾਂ ਮੈਨੂੰ ਪਤਾ ਮੇਰਾ ਵੇਸਟ ਹੋਣਾ ਸੀ, 20 ਕੁ ਮਿੰਟ, 15 ਕੁ ਮਿੰਟ ਤਾਂ ਲੱਗਦੇ ਹੀ ਗੇਮ 'ਤੇ। ਅਤੇ ਬਟ ਇੰਨਾ ਇਹ ਕਿ ਮੇਰੀ ਯਾਦਾਂ ਪੁਰਾਣੀਆਂ ਤਾਜ਼ੀਆਂ ਹੋ ਗਈਆਂ ਅਤੇ ਆਪਾਂ ਜਿੱਤੇ ਵੀ, ਆਪਾਂ ਜਿੱਤ ਕੇ ਵੀ ਦਿਖਾਇਆ। ਜੇ ਆਪਾਂ ਕਹਿੰਦੇ ਹਾਂ ਆਪਦੇ ਆਪ ਨੂੰ, ਅਤੇ ਆਪਾਂ ਜਿੱਤੇ ਵੀ ਜ਼ਰੂਰ। ਅਤੇ ਬੜਾ ਹੀ ਮਜ਼ਾ ਆਇਆ ਸੱਚੀ। ਜ਼ਰੂਰ ਦੱਸਿਓ ਜੇ ਕਿਹਨਾਂ ਨੇ ਉਹ ਗੱਤੇ ਵਾਲੀ ਲੁੱਡੋ ਪਲੇਅ ਕੀਤੀ ਹੋਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨਾਂ ਨੇ ਉਹ ਗੱਤੇ ਵਾਲੀ ਜਿਹੜੀ ਲੁੱਡੋ ਆ ਉਹ ਪਲੇਅ ਕੀਤੀ ਹੈ। ਅਤੇ ਬਈ ਆਪਾਂ ਤਾਂ ਬਹੁਤ ਪਲੇਅ ਕੀਤੀ। ਮੈਂ ਹੁਣ ਵੀ ਵੇਖੋ ਪਤਾ ਕਰਕੇ ਆਉਂਗੀ, ਮੈਨੂੰ ਪਤਾ ਨਹੀਂ ਹਜੇ ਮਿਲਦੀ ਹੈ ਕਿ ਨਹੀਂ ਗੱਤੇ ਵਾਲੀ, ਬਟ ਮੈਂ ਲਿਆ ਕੇ ਰੱਖੂੰਗੀ ਸਮ ਟਾਈਮ ਜੇ ਕਿਤੇ ਬੰਦਾ ਨਹੀਂ ਹੈ ਨਾ ਕੋਈ। ਊਂ ਤਾਂ ਹੁਣ ਫੋਨਾਂ ਦੇ ਉੱਪਰ ਹੀ ਖੇਡਣ ਲੱਗ ਗਏ, ਫੋਨ ਦੇ ਉੱਪਰ ਹੀ ਆਪਾਂ ਅੱਜ ਖੇਡੀ ਸੀ, ਫੋਨਾਂ ਦੇ ਉੱਪਰ ਹੀ ਲੋਕ ਖੇਡਣ ਲੱਗ ਗਏ ਆ। ਪਰ ਜਿਹੜਾ ਗੱਤੇ ਵਾਲੀ 'ਚ ਮਜ਼ਾ ਆਉਂਦਾ ਹੁੰਦਾ ਸੀ ਨਾ, ਉਹ ਸਵਾਦ। ਕਈ ਵਾਰ ਤਾਂ ਗੀਟੀਆਂ ਗੁੰਮ ਜਾਂਦੀਆਂ ਹੁੰਦੀਆਂ ਸੀ ਸਾਡੀਆਂ। ਕਈ ਵਾਰ ਲੜਾਈ ਕਰ ਲੈਣੀ, ਛੋਟੇ ਭਰਾ ਨੇ ਕਹਿਣਾ ਮੈਨੂੰ ਵੀ ਖਿਡਾਓ, ਅਤੇ ਉਹਨੂੰ ਖੇਡਣਾ ਨਾ ਆਉਣਾ, ਉਹਨੇ ਸਾਡੀ ਡੱਬੀ ਚੱਕ ਲੈਣੀ ਗੀਟੀਆਂ ਵਾਲੀ, ਅਤੇ ਕਈ ਵਾਰ ਗੀਟੀਆਂ ਹੀ ਗੁੰਮ ਜਾਣੀਆਂ। ਫਿਰ ਸਾਨੂੰ ਗੱਤਾ ਸਾਡਾ ਪਿਆ ਹੁੰਦਾ ਸੀ, ਅੱਧੀਆਂ ਗੀਟੀਆਂ ਹੁੰਦੀਆਂ ਸੀ ਸਾਡੇ ਕੋਲ ਉਹਦੀਆਂ ਖੇਡਣ ਵਾਲੀਆਂ, ਫਿਰ ਨਵੀਂ ਲੈ ਕੇ ਆਉਣੀ ਅਸੀਂ, ਦੁਬਾਰਾ ਪੈਸੇ ਲਾਉਣੇ। ਅਤੇ ਅੱਜ ਜਿਹੜਾ ਉਹ ਮਤਲਬ ਪਲੇਅ ਕਰਕੇ ਨਾ ਮੈਨੂੰ ਯਾਦਾਂ ਜਿਹੀਆਂ ਪੁਰਾਣੀਆਂ ਆ ਗਈਆਂ, ਤਾਂ ਹੀ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਹੁਣ ਕਰਨ ਲੱਗ ਗਈ ਇਸ ਮਾਮਲੇ 'ਚ, ਅਤੇ ਬਹੁਤ ਹੀ ਮਜ਼ਾ ਆਇਆ। ਸੋ ਆਪਾਂ ਕੋਸ਼ਿਸ਼ ਕਰਿਆ ਤੇ ਨਾ ਹੁਣ ਮੈਂ ਕੱਲ੍ਹ ਜਿਹੜਾ ਕੱਲ੍ਹ ਵਾਲਾ ਵਲੌਗ ਹੋਊਗਾ ਤੁਸੀਂ ਜ਼ਰੂਰ ਦੇਖੋ, ਅੱਜ ਵਾਲੇ ਵਲੌਗ ਨੂੰ ਖੂਬ ਪਿਆਰ ਦਿਓ। ਅਤੇ ਕੱਲ੍ਹ ਵਾਲੇ ਵਲੌਗ 'ਚ ਆਪਾਂ ਮਟਕੀ ਡੈਕੋਰੇਟ ਕਰਾਂਗੇ, ਤਾਂ ਦੇਖੋ ਜੇ ਤੁਸੀਂ ਕਿਹਨਾਂ ਕਿਹਨਾਂ ਚੀਜ਼ਾਂ ਦੇ ਨਾਲ ਆਪਾਂ ਕਰਦੇ, ਤੇ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਜੇ ਕਿੱਦਾਂ ਦੀ ਮੈਂ ਕੀਤੀ ਹੈ ਅਤੇ ਕਿੱਦਾਂ ਦੀ ਡੈਕੋਰੇਟ ਕੀਤੀ। ਅਤੇ ਅੱਜ ਵਾਲੇ ਵਲੌਗ ਨੂੰ ਖੂਬ ਪਿਆਰ ਦਿਓ, ਕਿਉਂਕਿ ਲੁੱਡੋ ਵਾਲਾ ਮੇਰੇ ਅਕੋਰਡਿੰਗ ਬਹੁਤ ਜਣਿਆਂ ਨੂੰ ਮੇਰਾ ਕਿੱਸਾ ਦੇਖ ਕੇ, ਲੁੱਡੋ ਵਾਲੀ ਗੱਲਾਂ ਸੁਣ ਕੇ ਵੀ ਆਪਦੀ ਮਤਲਬ ਪੁਰਾਣਾ ਟਾਈਮ ਯਾਦ ਆ ਗਿਆ ਹੋਣਾ ਕਿ ਅਸੀਂ ਵੀ ਖੇਡਦੇ ਹੁੰਦੇ ਸੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਲੁੱਡੋ ਪਲੇ ਕਰਦਾ ਸੀ ਗੱਤੇ ਵਾਲੀ, ਅਤੇ ਕੌਣ ਕੌਣ ਹੁਣ ਵੀ ਕਰਦਾ, ਇਹ ਵੀ ਮੈਨੂੰ ਦੱਸਿਓ ਜ਼ਰੂਰ। ਅਤੇ ਚਲੋ ਜੀ, ਬਸ ਹੁਣ ਕੁਛ ਨਹੀਂ, ਹੁਣ ਰੋਟੀ ਆਪਾਂ ਠਹਿਰ ਕੇ ਖਾਵਾਂਗੇ। ਪਹਿਲਾਂ ਲੱਸੀ ਪੀ ਕੇ ਮੈਂ ਐਡੀਟਿੰਗ ਵਗੈਰਾ ਕਰਕੇ ਅਤੇ ਵਲੌਗ ਅਪਲੋਡ ਕਰਨਾ ਆਪਣਾ ਵਲੌਗ ਨਾ। ਕਈ ਵਾਰ ਵੈਸੇ ਤਾਂ ਪਹਿਲਾਂ ਮੈਂ 4:30 ਵਜੇ ਪਾਉਣ ਲੱਗ ਗਈ ਸੀ, ਕਿਉਂਕਿ ਆਪਣੀ ਐਡੀਟਿੰਗ ਵਗੈਰਾ ਆਪਾਂ ਮਾਰਨਿੰਗ ਕਰ ਲੈਂਦੇ ਸੀ। ਬਟ ਹੁਣ ਕੀ ਹੈ ਕਿ ਮਾਰਨਿੰਗ ਆਪਣੇ ਕੰਮ ਧੰਦੇ ਆਪਣੇ ਥੋੜ੍ਹੇ ਲੇਟ ਹੁੰਦੇ ਆ, ਸੋ ਲੇਟ ਹੋ ਜਾਂਦੇ ਆ। ਅਤੇ ਉਦੋਂ ਬਾਅਦ ਆਪਾਂ ਤੁਹਾਨੂੰ ਪਤਾ ਬੇਟੇ ਨੂੰ ਵੀ ਲੈ ਕੇ ਆਉਣਾ ਹੁੰਦਾ ਸਕੂਲ ਤੋਂ, ਸਕੂਲ ਤੋਂ ਲੈ ਕੇ ਆਉਂਦੇ ਹਾਂ, ਅੱਧਾ ਮੰਨ ਕੇ ਚਲੋ ਪੌਣਾ ਘੰਟਾ, ਘੰਟਾ ਖਰਾਬ ਹੋ ਹੀ ਜਾਂਦਾ ਹੈ ਨਾ, ਕਿਉਂਕਿ ਜੂਸ ਵਗੈਰਾ ਪੀਣਾ ਜਾਂ ਕੋਈ ਵਾਰੀ ਸ਼ੋਪ ਤੋਂ ਆਪਾਂ ਨੂੰ ਸਮਾਨ ਦਵਾਉਣਾ ਹੁੰਦਾ, ਸੋ ਘੰਟਾ ਆਪਣਾ ਇੱਦਾਂ ਹੀ ਖਰਾਬ ਹੋ ਜਾਂਦਾ। ਘਰੇ ਆ ਕੇ ਉਹਨੇ ਆਉਂਦੇ ਸਾਰ ਸੌਣਾ ਹੁੰਦਾ। ਫਿਰ ਜਿੰਨਾ ਚਿਰ ਮੈਂ ਨਹੀਂ ਉਹਦੇ ਨਾਲ ਸੌਂਦੀ, ਸੋ ਉਹ ਨਹੀਂ ਸੌਂਦਾ। ਇਸ ਕਰਕੇ ਫਿਰ ਮੈਨੂੰ ਸੌਣਾ ਵੀ ਪੈਂਦਾ ਉਹਦੇ ਨਾਲ ਘੰਟਾ ਕੁ ਵੀ ਪਿਆ ਹੁੰਦਾ। ਅਤੇ ਫਿਰ ਮੈਂ ਉਸ ਹਿਸਾਬ ਨਾਲ ਚਾਹ ਪੀ ਕੇ ਟਿਊਸ਼ਨ ਵੀ ਪੜ੍ਹਾਉਣੀ ਹੁੰਦੀ, 4 ਤੋਂ 6 ਟਿਊਸ਼ਨ ਪੜ੍ਹਾਉਣੀ। ਟਿਊਸ਼ਨ ਪੜ੍ਹਾ ਕੇ ਫਿਰ ਤੁਹਾਨੂੰ ਪਤਾ ਘਰ ਦੇ ਕੰਮ ਧੰਦੇ ਹੋ ਜਾਂਦੇ ਨੇ, ਰੋਟੀ ਬਣਾ ਲਓ, ਸਬਜ਼ੀ ਬਣਾ ਲਓ, ਹੈ ਨਾ। ਕਈ ਵਾਰ ਜੇ ਦਿਨ ਪਿਆ ਹੋਵੇ ਤਾਂ ਮੈਂ ਬੋਕਰ ਵੀ ਮਾਰ ਲੈਂਦੀ ਹੁੰਦੀ ਸ਼ਾਮ ਨੂੰ, ਇਹ ਬੀਤ ਜੂਗਾ। ਚਲੋ ਜੀ, ਮਿਲਾਂਗੇ ਫਿਰ ਤੁਹਾਨੂੰ ਕੱਲ੍ਹ। ਹੁਣ ਰੋਟੀ ਵਗੈਰਾ ਤਾਂ ਵੇਖੋ ਠਹਿਰ ਕੇ ਖਾਵਾਂਗੇ। ਚਲੋ ਜੀ, ਮਿਲਾਂਗੇ ਤੁਹਾਨੂੰ ਕੱਲ੍ਹ। ਹਾਂਜੀ, ਜੇਕਰ ਨਿਊ ਹੋ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਛੋਟਾ ਜਿਹਾ ਕਮੈਂਟ ਕਰ ਦਿਆ ਕਰੋ, ਇਹਦੇ ਨਾਲ ਨਾ ਥੋੜ੍ਹਾ ਜਿਹਾ ਬੰਦਾ ਮੋਟੀਵੇਟ ਹੁੰਦਾ, ਹੋਰ ਕੁਛ ਨਹੀਂ। ਕਮੈਂਟ ਪੜ੍ਹਨ ਦੇ ਨਾਲ ਬੰਦਾ ਮੋਟੀਵੇਟ ਹੁੰਦਾ, ਹਾਂ ਵੀ ਸਾਨੂੰ ਕਮੈਂਟ ਕਰਿਆ ਨਾ। ਸੋ ਕਮੈਂਟ ਵੀ ਜ਼ਰੂਰ ਕਰਿਆ ਕਰੋ, ਹੋ ਸਕੇ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਫਰੈਂਡਸ ਰਿਲੇਟਿਵਸ ਨੂੰ ਆਪਦੇ ਨੂੰ ਸ਼ੇਅਰ ਕਰਿਆ ਕਰੋ। ਤੇ ਬਾਕੀ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਕਈ ਵਾਰ ਆਪਾਂ ਦੇਖ ਤਾਂ ਲੈਂਦੇ ਹਾਂ, ਲਾਈਕ ਕਰਨਾ ਭੁੱਲ ਜਾਂਦੇ। ਸੋ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਕਰ ਦਿਆ ਕਰੋ, then ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸਪੋਰਟ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।